Huge grant for the science lab. I heartily thank you for these efforts. Students like us are really grateful for all the things the government is doing for us. On this auspicious occasion, I also want to thank my teachers who always give their best in their in their work and try to provide us with the best facilities. In our schools, we have many facilities such as well-educated teachers, a library, midday meal.
ਸਾਰੀ ਢੋਲਣ ਸਕੂਲ ਦੇ ਵਿੱਚ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ ਜੀ?
ਇੱਥੇ ਹੈ ਸਰਕਾਰ ਵੱਲੋਂ ਗ੍ਰਾਂਟ ਆਈ ਸੀਗੀ ਤਕਰੀਬਨ ਗਿਆਰਾਂ ਲੱਖ ਦੀ ਤੇ ਉਹਨਾਂ ਇੱਕ ਸਾਇੰਸ ਲੈਬੋਰੇਟਰੀ ਬਣੀ ਹੈ।
ਜੀ। ਜੀ।
ਸੋ ਉਹਦਾ ਉਦਘਾਟਨ ਸੀਗਾ ਤੇ ਬਹੁਤ ਸੋਹਣਾ ਸਕੂਲ ਬਣਿਆ ਹੋਇਆ ਜੀ।
ਜੀ।
ਤੇ ਇੱਥੇ ਸਟਾਫ ਵੀ ਪੂਰਾ ਹੈਗਾ, ਚੌਦਾਂ ਦਾ ਸਟਾਫ ਹੈਗਾ ਤੇ ਸੋਹਣੀ ਪੜ੍ਹਾਈ ਹੋ ਰਹੀ ਹੈ।
ਜੀ।
ਇਹਨਾਂ ਦੇ ਬੱਚਿਆਂ ਦੀ ਬਲਾਕ ਵਗੈਰਾ 'ਚ ਪੋਜੀਸ਼ਨ ਆਈ ਹੈ ਸੋ ਬਹੁਤ ਚੰਗਾ ਲੱਗਿਆ ਜੀ ਇੱਥੇ ਆ ਕੇ।
ਜੀ। ਪੰਜਾਬ ਪੱਧਰ ਤੇ ਲਗਭਗ ਸਾਰੇ ਸਕੂਲਾਂ ਦੇ ਵਿੱਚ ਇਹ ਜਿਹੜਾ ਆਪਣਾ ਪ੍ਰੋਸੈਸ ਚੱਲ ਰਿਹਾ ਜੀ ਤੇ ਲਗਾਤਾਰ ਚਾਲੂ ਰਹੂਗਾ ਜੀ ਇਹ?
ਦੇਖੋ, ਤਕਰੀਬਨ ਵੀਹ ਹਜ਼ਾਰ ਸਕੂਲ ਹੈਗੇ ਆ, ਅਠਾਈ ਲੱਖ ਬੱਚੇ ਹੈ।
ਜੀ। ਜੀ।
ਕੋਈ ਵੀ ਸਕੂਲ ਐਸਾ ਨਹੀਂ ਰਹਿ ਗਿਆ ਜਿੱਥੇ ਬਾਉਂਡਰੀ ਵਾਲ ਨਾ ਬਣੀ ਹੋਵੇ।
ਜੀ।
ਹਜ਼ਾਰਾਂ ਨਵੇਂ ਕਲਾਸਰੂਮ ਬਣ ਗਏ ਹੈ, ਨਵੀਆਂ ਲੈਬੋਰੇਟਰੀਜ਼ ਬਣ ਰਹੀਆਂ, ਨਵੀਆਂ ਲਾਇਬ੍ਰੇਰੀ ਬਣ ਰਹੀਆਂ।
ਜੀ। ਜੀ।
ਸੋ ਜਿੱਥੇ ਵੀ ਜੋ ਵੀ ਇਨਫਰਾਸਟ੍ਰਕਚਰ ਦੀ ਲੋੜ ਹੈ, ਇਨਫਰਾਸਟ੍ਰਕਚਰ ਪੂਰਾ ਕੀਤਾ ਜਾ ਰਿਹਾ ਹੈ।
ਜੀ।
ਤੇ ਉਹਦੇ ਬਾਅਦ ਹੁਣ ਟੀਚਰਸ ਵੀ ਪੂਰੇ ਹੋ ਗਏ ਹੈ।
ਜੀ।
ਬਾਰਾਂ ਹਜ਼ਾਰ ਸੱਤ ਸੌ ਸਾਡੇ ਕੱਚੇ ਟੀਚਰ ਸੀ, ਉਹ ਪੂਰੇ ਹੋ ਗਏ ਹੈ।
ਜੀ। ਜੀ।
ਵੀਹ ਹਜ਼ਾਰ ਨਵੇਂ ਟੀਚਰ ਲੱਗੇ ਹੈ।
ਜੀ।
ਸੋ ਬਿਲਕੁਲ ਵਧੀਆ ਤਰੀਕੇ ਨਾਲ ਹੁਣ ਪੜ੍ਹਾਈ ਹੋ ਰਹੀ ਹੈ, ਇਨਫਰਾਸਟ੍ਰਕਚਰ ਪੂਰਾ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਬੱਚੇ ਕਿਸੇ ਤੋਂ ਪਿੱਛੇ ਨਹੀਂ ਰਹਿਣਗੇ ਤੇ ਜਾ ਕੇ ਲਾਈਫ 'ਚ ਕੰਪੀਟ ਕਰਨਗੇ।
ਜੀ ਮਾ ਧੰਨਵਾਦ। ਸਰਪੰਚ ਸਾਹਿਬ, ਅੱਜ ਢੋਲਣ ਦੇ ਵਿੱਚ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਹਲਕਾ ਇੰਚਾਰਜ ਨੇ ਉਹ ਪਹੁੰਚੇ ਨੇ ਤੇ ਕੀ ਕਹਿਣਾ ਚਾਹੋਗੇ ਜੀ?
ਅ, ਸਕੂਲ ਦੇ ਵਿੱਚ ਜੀ ਇੱਕ ਤਾਂ ਸਾਡੀ ਲਾਇਬ੍ਰੇਰੀ ਜਿਹੜੀ ਅ, ਬਣਾਈ ਆ, ਲਾਈਵ ਬਣਾਈ ਆ ਜੀ, ਲਾਈਵ ਦਾ ਉਦਘਾਟਨ ਕਰਨਾ ਸੀ, ਦਸ ਲੱਖ ਦੀ ਅ, ਤੋਂ ਫੰਡ ਆਇਆ ਸੀ, ਉਹ ਬਣਾਇਆ ਜੀ।
ਜੀ। ਜੀ।
ਬਾਕੀ ਸਕੂਲ ਦਾ ਇਸ ਵੀ ਕਿਹਾ ਵੀ ਆਉਣ ਨਾਲ ਚਲ ਮੁੱਖ ਮਹਿਮਾਨਾਂ ਦਾ ਸਕੂਲ ਦਾ ਕੁਝ ਕਮੀਆਂ ਪੇਸ਼ੀਆਂ ਜਿਹੜੀਆਂ ਪਤਾ ਲੱਗਦੀਆਂ ਵਾ ਜੀ।
ਜੀ।
ਠੀਕ ਹੈ ਜੀ। ਬਾਕੀ ਫੰਕਸ਼ਨ ਜਿਹੜਾ ਸਰਕਾਰ ਕੰਨੀ ਚੱਲ ਰਿਹਾ ਜੀ ਸਕੂਲਾਂ ਦਾ, ਮਤਲਬ ਉਪਰਾਲੇ ਦੇ ਚੰਗੇ ਉਪਰਾਲੇ ਵਾਸਤੇ, ਉਹਨਾਂ ਵਾਸਤੇ ਅਸੀਂ ਜਿਹੜੇ ਕੰਗ ਸਾਹਿਬ ਸਾਡੇ ਹਲਕਾ ਇੰਚਾਰਜ ਉਹ ਆਏ ਸੀ।
ਜੀ। ਜੀ ਜੀ ਜੀ। ਤੇ ਪਿੰਡ ਦਾ ਜਿਹੜਾ ਵਿਕਾਸ ਆ, ਉਹਦੇ ਸੰਬੰਧ ਦੇ ਵਿੱਚ ਵੀ ਕੋਈ ਵਿਚਾਰ ਹੋਈ ਜੀ?
ਪਿੰਡ ਦੇ ਵਿਕਾਸ ਦੇ ਵਿੱਚ ਅਸੀਂ ਦੱਸਦੇ ਰਹਿੰਦੇ ਹਾਂ ਉਹਨਾਂ ਨੂੰ ਵੀ ਆਹ ਕਮੀਆਂ ਪੇਸ਼ੀਆਂ ਪਿੰਡ ਦੇ ਵਿਕਾਸ ਦੇ ਵਿੱਚ ਕੋਈ, ਜਿਵੇਂ ਹੁਣ ਛੱਪੜ ਦਾ ਪਾਣੀ ਸਾਡੇ ਪ੍ਰੋਬਲਮ ਸੀ ਪਾਣੀ ਦੀ, ਉਹ ਅਸੀਂ ਐਡਜਸਟਮੈਂਟ ਕਰਾ ਰਹੇ ਹਾਂ।
ਜੀ।
ਫਿਰ ਹੋਰ ਜਿਹੜੇ ਆ ਮੇਨ ਸਾਡਾ ਬੱਚਿਆਂ ਦਾ ਧਿਆਨ ਆ ਜੀ।
ਜੀ।
ਸਟਾਰਟਿੰਗ ਜਿਹੜੇ ਮੰਨ ਲਓ ਬੱਚੇ ਵੱਧ ਤੋਂ ਵੱਧ ਜਿਹੜੇ ਪੜ੍ਹਨ ਤੇ ਗੇਮਾਂ ਵਾਸਤੇ ਜਾਣ। ਕਿਉਂ ਜੀ ਆਪਾਂ ਦੂਜੀਆਂ ਅ, ਪੰਚਾਇਤਾਂ ਵਾਂਗੂ ਲਾ ਲਓ ਜਾਂ ਸਰਕਾਰਾਂ ਵਾਂਗੂ ਲਾ ਲਓ ਵੀ ਇਹ ਗਲੀਆਂ ਨਾਲੀਆਂ ਦੇ ਵਿੱਚ ਨਹੀਂ ਪੈਣਾ ਚਾਹੁੰਦੇ ਜੀ। ਇਹ ਤਾਂ ਆਪਾਂ ਭਾਵੇਂ ਹਜ਼ਾਰ ਕਿੰਨੇ ਸਾਲ ਹੋ ਗਏ ਸੁਣੀ ਜਾਂਦੇ ਆ ਜੀ, ਆਹ ਗਲੀਆਂ ਬਣਾ ਦਿਓ, ਆਹ ਨਾਲੀਆਂ ਬਣਾ ਲਓ। ਇਹ ਤੋਂ ਪਿੱਛੇ ਹਟ ਕੇ ਸੀ, ਉੱਪਰ ਹਟ ਕੇ ਮੰਨ ਲਓ ਜੀ ਬੱਚਿਆਂ ਦਾ ਮੇਨ ਸਾਨੂੰ ਆ ਗਿਆ ਵੀ ਬੱਚਿਆਂ ਨੂੰ ਮੋਟੀਵੇਟ ਨੂੰ ਅਸੀਂ ਤਾਂ ਲੈ ਕੇ ਜਾ ਰਹੇ ਹਾਂ।
ਇੱਕ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਜੀ, ਤੇ ਪਿੰਡ ਦੇ ਵਿੱਚ ਤੁਹਾਡੇ ਕਿਸ ਤਰ੍ਹਾਂ ਚੱਲ ਰਿਹਾ ਜੀ ਹੁਣ ਉਹਦੇ ਉਹਦੇ ਸੰਬੰਧ ਦੇ ਵਿੱਚ?
ਜਿਹੜਾ ਸਰਕਾਰ ਨੇ, ਅਸੀਂ ਬਹੁਤ ਉਹਨਾਂ ਦਾ ਅ, ਭਗਵੰਤ ਮਾਨ ਜੀ ਦਾ ਸੀਐਮ ਸਾਹਿਬ ਦਾ ਬਹੁਤ ਮਤਲਬ ਉਪਰਾਲਾ ਵਧੀਆ ਵਾ ਉਪਰਾਲਾ ਜੀ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜੀ।
ਜੀ ਜੀ।
ਪਰ ਅਸੀਂ ਪਿੰਡ ਦੇ ਲੈਵਲ ਤੇ ਬਿਨਾਂ ਪਾਰਟੀ ਤੋਂ, ਕਿਸੇ ਪਾਰਟੀ ਤੋਂ ਉੱਪਰ ਉੱਠ ਕੇ ਪਹਿਲਾਂ ਤੋਂ ਹੀ ਸਾਡੀ ਸਖਤਾਈ ਆ ਜੀ।
ਜੀ।
ਜਿੱਦਣ ਦੀ ਪੰਚਾਇਤ ਬਣੀ ਆ, ਅਸੀਂ ਜੋ ਇੱਕ ਦੋ ਸਾਡੇ ਨਸ਼ੇੜੀ ਹੈਗੇ ਸੀ, ਉਹਨਾਂ ਨੂੰ ਮਤਲਬ ਅਸੀਂ ਪਹਿਲਾਂ ਤਾਂ ਪਿਆਰ ਨਾਲ ਸਮਝਾਇਆ ਜੀ।
ਜੀ।
ਫਿਰ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਠੇਠ ਪੰਜਾਬੀ ਕਹਿੰਦੇ ਹੱਥ ਵਾਲਾ ਕੀਤਾ, ਹੱਥ ਵਾਲਾ ਕਰਕੇ ਉਹਨਾਂ ਨੂੰ ਕਿਹਾ ਵੀ ਪਿੰਡ ਦੇ ਵਿੱਚ ਇਦਾਂ ਦਾ ਕੋਈ ਮਾਹੌਲ ਨਹੀਂ ਖਰਾਬ ਕਰਨਾ।
ਜੀ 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 ਜੀ
ਬਾਕੀ ਗੁਰੂ ਸਾਹਿਬ ਦੀ ਕਿਰਪਾ, ਸਾਡੇ ਪਿੰਡ ਦੇ ਵਿੱਚ ਕੋਈ ਵੀ ਗਲਤ ਅਨਸਰ ਜਿਹੜਾ ਹੈ ਨਹੀਂ, ਕੋਈ ਵੇਚਣ ਵਾਲਾ ਜਾਂ ਕੋਈ ਹੋਰ ਆ ਜੀ।
ਜੀ।
ਇੱਕ ਦੋ ਹੈਗਾ ਸ਼ਰਾਬ ਵਾਲੇ, ਉਹਨਾਂ ਨੂੰ ਵੀ ਅਸੀਂ ਮੈਸੇਜ ਦਿੱਤਾ ਵੀ ਆਪਦਾ ਸੁਧਰ ਜਾਓ ਤੇ ਨਹੀਂ ਫਿਰ ਅਸੀਂ ਸੁਧਾਰਾਂਗੇ ਆਪਦੇ ਹਿਸਾਬ ਨਾਲ।
ਜੀ ਜੀ ਸਰਪੰਚ ਸਾਹਿਬ, ਧੰਨਵਾਦ।
ਮੇਰਾ ਨਾਮ ਮੋਨਿਕਾ।
ਤੁਸੀਂ ਪ੍ਰਿੰਸੀਪਲ ਹੋ ਜੀ ਇੱਥੇ?
ਨਹੀਂ ਜੀ, ਮੇਰੇ ਕੋਲ ਇਹਨਾਂ ਦੀ ਡੀਡੀਓ ਪਾਵਰ ਹੈ। ਇਹਨਾਂ ਦੇ ਜਿਹੜੇ ਇੰਚਾਰਜ ਹੈ, ਇਹ ਸ਼੍ਰੀਮਤੀ ਕੁਲਦੀਪ ਕੌਰ ਜੀ ਹੈ।
ਜੀ। ਜੀ।
ਮੇਰੇ ਕੋਲ ਇਹਨਾਂ ਦੀ ਫਾਈਨੈਂਸ਼ੀਅਲ ਪਾਵਰਸ ਹੈ।
ਜੀ, ਅੱਜ ਕੰਗ ਸਾਹਿਬ ਪਹੁੰਚੇ ਨੇ ਇੱਥੇ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਜੀ?
ਇਹ ਸਰਕਾਰ ਦਾ ਸਰਕਾਰ ਨੇ ਸਾਰਿਆਂ ਨੂੰ ਮਤਲਬ ਬਹੁਤ ਸਾਰੀਆਂ ਗ੍ਰਾਂਟਾਂ ਦਿੱਤੀਆਂ, ਜਿੰਨੀਆਂ ਸਕੂਲ ਦੀਆਂ ਜ਼ਰੂਰਤਾਂ ਸੀ ਸਾਰੇ ਆਲਮੋਸਟ ਸਾਰੇ ਸਕੂਲਾਂ ਦੀਆਂ ਪੂਰੀਆਂ ਕਰਤੀਆਂ, ਜਿਹੜੀਆਂ ਮੁੱਢਲੀਆਂ ਲੋੜਾਂ ਸੀ।
ਜੀ।
ਇੱਥੇ ਵੀ ਸਾਇੰਸ ਲੈਬ ਦੀ ਗ੍ਰਾਂਟ ਆਈ ਸੀ ਲਗਭਗ ਗਿਆਰਾਂ ਲੱਖ ਦੀ, ਤੇ ਵਧੀਆ ਬੱਚਿਆਂ ਨੂੰ ਅੱਗੋਂ ਪ੍ਰੈਕਟੀਕਲ ਕਰਨੇ, ਬਹੁਤ ਵਧੀਆ ਉਪਰਾਲਾ ਹੈ ਸਰਕਾਰ ਦਾ।
ਜੀ। ਜੀ।
ਕੰਗ ਸਾਹਿਬ ਨੇ ਆਪਦਾ ਕੀਮਤੀ ਸਮਾਂ ਕੱਢਿਆ ਤੇ ਸਰਕਾਰ ਦੀਆਂ ਹੋਰ ਪ੍ਰਾਪਤੀਆਂ ਬਾਰੇ ਵੀ ਦੱਸਿਆ। ਬਹੁਤ ਵਧੀਆ ਲੱਗਿਆ, ਉਹ ਆਪਦਾ ਸਮਾਂ ਕੱਢ ਕੇ ਆਏ।
ਇੱਕ ਦਿਨੋਂ ਦਿਨ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਘਟਦੀ ਜਾਂਦੀ ਹੈ ਜੀ, ਇਹਦੇ ਸੰਬੰਧ ਦੇ ਵਿੱਚ ਕੋਈ ਵਿਚਾਰ ਹੋਈ ਜੀ ਇਹਨਾਂ ਨਾਲ, ਕੰਗ ਸਾਹਿਬ ਨਾਲ?
ਨਹੀਂ, ਉਹ ਥੋੜੇ ਬਿਜ਼ੀ ਸੀ, ਪਰ ਜਿਹੜਾ ਹੈ ਅਸੀਂ ਵੀ ਬਣਾਉਣ ਤੇ ਪੂਰਾ ਜ਼ੋਰ ਦੇ ਰਹੇ ਹਾਂ, ਕਿਉਂਕਿ ਕੁਛ ਤਾਂ ਬੱਚੇ ਬਾਹਰ ਚਲੇ ਗਏ ਆ।
ਜੀ। ਜੀ। ਜੀ।
ਫਿਰ ਵੀ ਸਾਡੇ ਵੱਲੋਂ ਪੂਰੀਆਂ ਕੋਸ਼ਿਸ਼ਾਂ, ਸਟਾਫ ਵੱਲੋਂ ਪੂਰੀਆਂ ਕੋਸ਼ਿਸ਼ਾਂ, ਰੋਜ਼ day by day door to door ਜਾਇਆ ਜਾਂਦਾ ਤੇ ਸਮਝਾਇਆ ਜਾਂਦਾ ਵੀ ਪ੍ਰਾਈਵੇਟ ਸਕੂਲ ਨਾਲੋਂ ਇੱਥੇ ਵੱਧ ਤਜਰਬੇਕਾਰ ਜਿਹੜੇ ਟੀਚਰ ਹੈ, ਕਿਉਂਕਿ ਸਰਕਾਰੀ ਨੌਕਰੀ ਸੌਖੀ ਨਹੀਂ ਮਿਲਦੀ, ਬਹੁਤ ਸਾਰੇ ਟੈਸਟ ਕਲੀਅਰ ਕਰਦੇ ਆ ਤਾਂ ਨੌਕਰੀ ਮਿਲਦੀ ਹੈ।
ਜੀ। ਜੀ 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 ਜੀ।
ਇੱਥੇ ਜਿੰਨੀਆਂ ਸਹੂਲਤਾਂ ਸਰਕਾਰ ਨੇ ਦੇਤੀਆਂ ਹੁਣ ਆਮ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਜ਼ਿਆਦਾ, ਤੇ ਸਾਰੇ ਤੁਸੀਂ ਇੰਨੀਆਂ ਫਾਲਤੂ ਫੀਸਾਂ ਭਰਨ ਨਾਲੋਂ ਵਧੀਆ ਹੈ ਕਿ ਤੁਸੀਂ ਸਰਕਾਰੀ ਸਕੂਲਾਂ 'ਚ ਬੱਚੇ ਲਾਓ।
ਜੀ। ਜੀ ਮੈਮ, thank you ma'am.
ਹਾਂਜੀ, ਉਹਨਾਂ ਨੇ ਬਹੁਤ ਵਧੀਆ ਆ ਕੇ ਸਾਡੇ ਹੌਸਲਾ ਅਫਜ਼ਾਈ ਕੀਤੀ ਆ ਅਤੇ ਸਾਡੇ ਬੱਚਿਆਂ ਨੂੰ ਵੀ ਨਵਾਂ ਉਪਰਾਲਾ ਮਿਲਿਆ, ਸਾਨੂੰ ਵੀ ਹੈ ਨਾ।
ਜੀ। ਜੀ।
ਅਤੇ ਸਾਨੂੰ ਵੀ ਲੱਗਿਆ ਹੈਗਾ ਵੀ ਚਲੋ ਜੇ ਸਾਡੇ ਕੋਈ ਗ੍ਰਾਂਟ ਸਾਨੂੰ ਮਿਲਦੀ ਹੈ ਨਾ, ਬੱਚਿਆਂ ਦੇ ਲਈ ਵਧੀਆ ਲੈਬ ਬਣਾਈਆਂ ਅਸੀਂ ਅਤੇ ਬੱਚਿਆਂ ਨੂੰ ਅਸੀਂ ਦੱਸਦੇ ਵੀ ਹਾਂ ਵੀ ਇੱਥੇ ਆਓ, ਵੀ ਸਾਡੇ ਲੈਬ ਵਗੈਰਾ ਵਧੀਆ ਬਣੀਆਂ ਹੋਈਆਂ।
ਜੀ। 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 ਜੀ ਮੈਮ।
ਸਾਨੂੰ ਇਹਨਾਂ ਦਾ ਉਪਰਾਲਾ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਮੈਮ, thank you.
ਬਹੁਤ ਵਧੀਆ।
ਹਾਂਜੀ ਸਰ, ਇੱਥੇ ਅੱਜ ਅ, ਵਧੀਆ ਲੱਗਿਆ ਆ ਕੇ ਪੰਚਾਇਤ ਹੈਗੇ ਤੇ ਪੰਚਾਇਤ ਮੈਂਬਰ ਆਏ ਆ ਇੱਥੇ ਤੇ ਸਕੂਲ ਦੀਆਂ ਗਤੀਵਿਧੀਆਂ ਵਧੀਆ ਅੱਛੀਆਂ ਸਾਰੀਆਂ ਬੱਚੇ ਪੜ੍ਹ ਪੜ੍ਹ ਰਹੇ, ਬੱਚੇ ਅੱਗੇ ਤੱਕ ਜਾ ਰਹੇ ਆ ਤੇ ਵਧੀਆ ਉਪਰਾਲਾ ਕੀਤਾ ਇੱਕ ਸਾਇੰਸ ਲੈਬ ਦੀ ਅ, ਇਮਾਰਤ ਖੜ੍ਹੀ ਕਰਕੇ ਸਰਕਾਰ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ ਤੇ ਅਸੀਂ ਅ, ਅੱਗੇ ਤੋਂ ਵੀ ਉਮੀਦ ਕਰਦੇ ਸਰਕਾਰ ਹੋਰ ਵੱਧ ਚੜ੍ਹ ਕੇ ਵਧੀਆ ਕੰਮ ਕਰੂਗੀ।
ਜੀ। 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 ਜੀ।
ਤੇ ਸਾਡੇ ਜਿਹੜੇ ਪਿੰਡਾਂ ਦੇ ਸਕੂਲ ਆ, ਪਲਾ ਆਮ ਦਸਵੀਂ ਤੱਕ ਹੀ ਆ, ਅ, ਅਸੀਂ ਪਲੱਸ ਟੂ ਤੱਕ ਕਰਾਉਣ ਦਾ ਅਪੀਲ ਕਰਦੇ ਹਾਂ ਇਹਨੂੰ ਸਰਕਾਰ ਨੂੰ ਕਿ ਜਲਦੀ ਜਲਦੀ ਨੂੰ ਪਲੱਸ ਟੂ ਤੱਕ ਅਲੱਗ ਅਲੱਗ ਸਟਰੀਮ ਦੇ ਵਿੱਚ ਬੱਚੇ ਜਿਵੇਂ arts, non medical, medical stream ਇੱਥੇ ਲੈ ਕੇ ਆਉਂਦੀਆਂ ਉਹ ਜਾਣ ਤਾਂ ਜੋ ਬੱਚੇ ਬਾਹਰ ਨਾ ਜਾਣ ਅਤੇ ਕੋਈ ਖੱਜਲ ਖੁਆਰੀ, ਕੋਈ ਹਰਾਸਮੈਂਟ ਨਾ ਹੋਵੇ ਬੱਚਿਆਂ ਨੂੰ।
ਜੀ। ਜੀ।
ਬਾਕੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਪੇਰੈਂਟਸ ਲਾ ਰਹੇ ਬੱਚੇ, ਉਹ ਵੀ ਥੋੜ੍ਹਾ ਜਿਹਾ ਗੌਰ ਕਰਨ ਇਸ ਚੀਜ਼ ਦੇ ਵਿੱਚ ਅਤੇ ਸਰਕਾਰੀ, ਕਿਉਂਕਿ ਸਾਰੇ ਇਨਸਾਫ ਨਾਲ ਹੀ ਸਾਰਾ ਕੁਛ ਹੋਣਾ ਵਾ ਅਤੇ ਸਰਕਾਰੀ ਸਕੂਲ ਦੇ ਵਿੱਚ ਹੀ ਬੱਚਿਆਂ ਨੂੰ ਐਡਮਿਸ਼ਨ ਹੋਊਗੀ ਤਾਂ ਸਰਕਾਰ ਵੀ ਇੱਦਾਂ ਦੇ ਉਪਰਾਲੇ ਕਰੂਗੀ, ਵਧੀਆ ਟੀਚਰ ਹਾਇਰ ਕਰੂਗੀ।
ਜੀ। ਜੀ।
ਤੇ ਸਾਰਾ ਕੁਝ ਵਧੀਆ ਹੋਊਗਾ ਜੀ।
ਜੀ
ਤੇ ਸਾਡੇ ਉਮੀਦ ਆ ਸਰਕਾਰ ਸਾਡੀਆਂ ਉਮੀਦਾਂ ਤੇ ਖਰਾ ਉਤਰੂਗੀ।
ਜੀ, ਧੰਨਵਾਦ।
Thank.